ਸਾਡੇ ਹਿੰਦੂ ਲੀਡਰ ਸੰਦੀਪ ਗੋਰਾ ਥਾਪੜ ਜੀ ਦੇ ਉੱਤੇ ਜਿਹੜਾ ਕੁਝ ਲੋਕਾਂ ਨੇ ਹਮਲਾ ਕੀਤਾ, ਪਹਿਲਾਂ ਤੇ ਉਹ ਨਿੰਦਣਯੋਗ ਹੈ। ਦੂਸਰਾ, ਪੰਜਾਬ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ, ਉਹਦੇ ਜਿਹੜੇ ਸੁਧੀਰ ਸੂਰੀ ਨੂੰ ਮਾਰਨ ਵਾਲਾ ਕਾਤਲ, ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ। ਥੋੜੇ ਦਿਨਾਂ ਬਾਅਦ ਦੇਖਿਓ, ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਕਾਤਲ ਨਾਲ ਹਮਲਾ ਕੀਤਾ, ਉਹਦੇ ਪੋਸਟਰ ਲਾਏ ਜਾਣਗੇ। ਇਹ ਸਾਡਾ ਪੰਜਾਬ, ਇਹ ਸਾਡਾ ਪੰਜਾਬ ਹੈ।
ਟੀ-ਸ਼ਰਟਾਂ ਤੇ ਫੋਟੋਆਂ ਲਾਈ ਜਾ ਰਹੀਆਂ ਸੰਨੀ ਦੀਆਂ।
ਹੁਣ ਕੀ ਰਣਨੀਤੀ ਕੀ ਅੱਜ ਰਣਨੀਤੀ ਕੀ ਕਰੀ ਗਈ?
ਜਿਹੜੇ ਪੰਜਾਬ ਰਣਨੀਤੀ ਇਹ ਕੀਤੀ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ShivSena ਆਗੂਆਂ ਤੇ ਹਮਲੇ ਹੋ ਰਹੇ ਨੇ, ਇੱਕ ਹਿੰਦੂ ਬੋਰਡ ਬਣਾਇਆ ਜਾਏ। ਦੂਸਰਾ, ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜਲਦ ਤੋਂ ਜਲਦ, ਅਸੀਂ ਕਿਸੇ ਸਿਕਿਉਰਿਟੀ ਨਹੀਂ ਕਿਸੇ ਦੀ ਮੰਗਦੇ, ਜਿਹੜੇ ਲੀਡਰ ਨਿਸ਼ਾਨੇ ਤੇ ਨੇ, ਜਿਹੜੇ ਲੀਡਰਾਂ ਨੂੰ ਪਤਾ ਹੈ ਕਿ ਇਹ ਲੋਕ ਨਿਸ਼ਾਨੇ ਤੇ ਨੇ, ਉਹਨਾਂ ਦੀ ਸੁਰੱਖਿਆ ਦਿੱਤੀ ਜਾਏ, ਨਾ ਕਿ ਕਿਸੇ ਨਸ਼ਾ ਵੇਚਣ ਵਾਲੇ ਕਿਸੇ ਸੰਗਠਨ ਨੂੰ ਸਿਕਿਉਰਿਟੀ ਦਿੱਤੀ ਜਾਏ। ਨਾ ਕੋਈ ਜੇ ਕੋਈ ਮਾੜਾ ਕੰਮ ਕਰਦਾ, ਦੇਖੋ, ਜੇ ਮੈਂ ਕੋਈ ਤੁਹਾਡੇ ਪ੍ਰਤੀ ਤੁਹਾਡੇ ਇੱਥੋਂ ਮੀਡੀਆ ਰਾਹੀਂ ਕੋਈ ਬਿਆਨ ਗਲਤ ਦਿੱਤਾ, ਮੇਰੀ ਕਾਰ ਮੇਰੇ ਤੇ ਕਾਰਵਾਈ ਕਰਾ ਸਕਦੇ ਆ। ਤੁਹਾਨੂੰ ਇਹ ਕਿਹਨੇ ਅਖਤਿਆਰ ਦਿੱਤਾ ਕਿ ਤੁਸੀਂ ਉਹਨਾਂ ਨੂੰ ਗੋਲੀਆਂ ਮਾਰੋ, ਤੁਸੀਂ ਉਹਨਾਂ ਨੂੰ ਵੱਢੋ? ਕੀ ਇਹ ਤਾਲਿਬਾਨ ਹੈ? ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਜਦੋਂ ਵੀ ਗੱਲ ਆਉਂਦੀ ਕਿ ਮੈਨੂੰ ਇੱਕ ਗੱਲ ਦਾ ਰੋਸ ਹੈ, ਅਸੀਂ ਰੋਲਾ ਪਾਉਂਦੇ ਹਿੰਦੂ ਸਿੱਖ ਅਸੀਂ ਭਾਈ ਭਾਈ ਆ, ਪਰ ਕਿਸੇ ਸਿੱਖ ਜਥੇਬੰਦੀ ਨੇ ਉਸ ਗੋਰੇ ਥਾਪਰ ਵਾਲੀ ਨਿੰਦਾ ਨਹੀਂ ਕੀਤੀ ਕਿ ਜਿਹੜਾ ਹਮਲਾ ਕੀਤਾ ਗਲਤ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਗੱਲਾਂ ਕਰਦੇ ਨੇ।
ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਉਹ ਤੋਂ ਸੰਤੁਸ਼ਟ ਜੋ ਪੁਲਿਸ ਨੇ ਦੋ
ਕੋਈ ਕਾਰਵਾਈ, ਦੋ ਬੰਦੇ ਫੜੇ ਆ, ਉਹਦੇ ਵਿੱਚ ਸਾਨੂੰ ਪਤਾ ਲੱਗਾ ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਆ ਜੀ, ਉਹ ਨਸ਼ੇੜੀ ਆ, ਉਹ ਨਸ਼ੇੜੀ ਆ। ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਪਏ, ਕਿਸੇ ਹੋਰ ਨੂੰ ਨਹੀਂ ਪਏ? ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਭਾ?
ਨਸ਼ੇੜੀ ਹੈ ਜੋ ਮਰਜ਼ੀ
ਇਹ ਇਹ ਕਹਿ ਕੇ ਨਹੀਂ ਪੱਲਾ ਝਾੜ ਸਕਦੇ।
ਤੁਹਾਡੇ ਤੇ ਹਮਲਾ ਸੀ, ਤੁਹਾਨੂੰ ਇਨਸਾਫ ਮਿਲਿਆ ਕਿ ਨਹੀਂ ਮਿਲਿਆ?
ਨਹੀਂ ਨਹੀਂ, ਮੈਨੂੰ ਤੇ ਵੀ ਇਨਸਾਫ, ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ, ਮੇਰੇ ਵਾਲੇ ਬੰਦੇ ਦਸ ਫੜ ਲਏ, ਇੱਕ ਪਾਕਿਸਤਾਨ 'ਚ ਬੈਠਾ ਸੀ। ਬਾਕੀ ਗੱਲ ਇਹ ਹੈ, ਲਾਸਟ ਵਿੱਚ ਮੈਂ ਇੱਕ ਗੱਲ ਕਵਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ShivSena ਹਿੰਦੂਆਂ ਪ੍ਰਤੀ ਕੀਤਾ ਜਾ ਰਿਹਾ ਬਹੁਤ ਗਲਤ ਹੈ, ਨਿੰਦਨਯੋਗ ਹੈ। ਮੈਂ ਡੀਜੀਪੀ ਸਾਹਿਬ ਕੋਲ ਇਹ ਮੰਗ ਕਰਾਂਗਾ, ਡੀਜੀਪੀ ਸਾਹਿਬ ਕਿੰਨੀ ਕੁ ਦੇਰ ਚੁੱਪ ਰਹੋਗੇ? ਕਿੰਨੀ ਦੇਰ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ? ਕਿੰਨੀ ਦੇਰ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ? ਇਹ ਉਨੀ ਦੇਰ ਤੱਕ ਇਸੇ ਕਿਸੇ ਹੋਰ ਕਿਸੇ ਸੰਗਠਨ ਤੇ ਜਾਂ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ, ਉੱਥੇ ਮੁੱਖ ਮੰਤਰੀ ਵੀ ਪਹੁੰਚਦਾ, ਉੱਥੇ ਮੰਤਰੀ ਵੀ ਪਹੁੰਚਦੇ। ਗੋਰਾ ਥਾਪਰ ਦਾ ਹਾਲ ਪੁੱਛਣ ਲਈ ਕੋਈ ਮੰਤਰੀ ਨਹੀਂ ਜੀ, ਬਿਲਕੁਲ ਨਹੀਂ ਸੰਤੁਸ਼ਟ ਜੀ। ਪੁਲਿਸ ਪੁਲਿਸ ਖੁਲਾਸਾ ਕਰੇ।
ਬੇਹੱਦ ਨਿੰਦਣਯੋਗ ਤੇ ਅਫਸੋਸਜਨਕ ਘਟਨਾ ਲੁਧਿਆਣੇ ShivSena ਆਗੂ ਗੋਰਾ ਥਾਪੜ ਜੀ ਨਾਲ ਹੋਈ।
ਲੇਕਿਨ ਉਸ ਤੋਂ ਬਾਅਦ ਮੈਂ ਸਮਝਦਾ ਪੰਜਾਬ ਦਾ ਪੰਤਾਲੀ ਪਰਸੈਂਟ ਜਿਹੜਾ ਹਿੰਦੂ ਸਮਾਜ ਹੈ ਔਰ ਜਿਹੜੇ ਉਹਨਾਂ ਦਾ ਅਗਵਾਈ ਕਰਨ ਵਾਲਾ ਹਿੰਦੂ ਸੰਗਠਨ ਹੈ, ਅੱਜ ਸਾਰੇ ਸੰਗਠਨ ਪੰਜਾਬ ਚੋਂ ਕੋਈ ਇੱਕ ਦਾ ਮੈਂ ਨਾਂ ਨਹੀਂ, ਜਿੰਨੇ ਸੰਗਠਨ ਨੇ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਹੈ। ਸਭ ਨੇ ਹਿੰਦੂ ਸਮਾਜ ਦੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ ਇੱਥੇ ਇੱਕ ਰਣਨੀਤੀ ਤੈਅ ਕੀਤੀ ਹੈ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹਿੰਦੂਆਂ 'ਚ ਅਲਖ ਜਗਾਉਣ ਲਈ ਜਾਗੋ ਕੱਢੀ ਜਾਣੀ ਹੈ। ਜਿਹੜਾ ਲਗਾਤਾਰ ਹਿੰਦੂ ਆਗੂਆਂ ਦੇ ਹਮਲੇ ਹੁੰਦੇ ਆ, ਘਾਇਲਾਂ ਨੂੰ ਪੰਜਾਹ ਲੱਖ ਰੁਪਇਆ ਤੇ ਸਰਕਾਰੀ ਨੌਕਰੀ, ਔਰ ਜਿਹੜਾ ਕੋਈ ਕਤਲੇਆਮ ਕੀ ਸ਼ਹੀਦ ਕੀਤਾ ਗਿਆ ਹਿੰਦੂ ਕਿਸੇ ਆਗੂ ਨੂੰ, ਉਸ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਤੇ ਉਸ ਪਰਿਵਾਰ ਦੇ ਇੱਕ ਆਗੂ ਨੂੰ ਜਿਹੜੀ ਨੌਕਰੀ ਸਰਕਾਰੀ। ਕਿਉਂਕਿ ਜਦੋਂ ਅੱਜ ਦੇਖੋ ਇੱਕ ਹਫ਼ਤਾ ਪਹਿਲਾਂ ਹੀ ਜਾਂ ਵੀਹ ਦਿਨ ਪਹਿਲਾਂ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਵਿੱਚ ਸ਼ੁਭਕਰਨ ਦੀ ਬੜੀ ਇੱਕ ਮੈਂ ਸਮਝਦਾ ਮੰਦਭਾਗੀ ਗੱਲ ਹੈ, ਉਹਦੀ ਮੌਤ ਹੋ ਜਾਂਦੀ ਹੈ, ਸ਼ਹੀਦ ਹੁੰਦਾ ਭਰਾ ਸਾਡਾ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਮੁੱਖ ਮੰਤਰੀ ਸਾਹਿਬ ਕਿੱਦਾਂ ਸਮਾਂ ਕੱਢ ਕੇ ਉਹਦੇ ਪਰਿਵਾਰ ਲਈ ਇੱਕ ਕਰੋੜ ਦਾ ਚੈੱਕ ਤੇ ਸਰਕਾਰੀ ਨੌਕਰੀ ਜਿਹੜੀ ਆ ਉਹ ਦੇ ਦਿੰਦੇ ਆ। ਕਿਤੇ ਨਾ ਕਿਤੇ ਕਿਸਾਨਾਂ ਦਾ ਪ੍ਰੈਸ਼ਰ ਬਣਿਆ। ਅੱਜ ਹਿੰਦੂ ਸਮਾਜ ਨੂੰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਤਾਂ ਤਾਂ ਗਲ ਨਾਲ ਲਾਇਆ ਜਾਂਦਾ, ਮੰਦਰਾਂ 'ਚ ਜਾਇਆ ਜਾਂਦਾ, ਲੇਕਿਨ ਜਦੋਂ ਮਸਲੇ ਆ ਜਾਂਦੇ ਹਿੰਦੂ ਸਮਾਜ ਦੀਆਂ ਦਿੱਕਤਾਂ ਦੇ, ਸਾਨੂੰ ਇੱਕ ਪਰਚਾ ਕਰਾਉਣ ਦੇ ਲਈ ਜਦੋਂ ਕੋਈ ਫਿਲਮ ਦੇ ਵਿੱਚ ਗਾਣੇ 'ਚ ਕੋਈ ਬੇਅਦਬੀ ਹੁੰਦੀ ਹੈ, ਪਰਚਾ ਕਰਾਉਣ ਦੇ ਲਈ ਤੁਸੀਂ ਵੀ ਕਵਰ ਕਰਦੇ ਹੋ, ਧਰਨੇ ਲਾਉਣੇ ਪੈਂਦੇ ਆ।
ਤੇ ਹੁਣ ਕੋਈ ਹਿੰਦੂ ਬੋਰਡ ਬਣਾਉਣ ਦੀ ਜਾਂ ਐਨ ਆਈ ਦੀ ਜਾਂਚ ਦੀ ਕੀ ਤੁਹਾਡੇ ਮੁੱਦੇ ਪਾਸ ਹੋਏ?
ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਸੰਤ ਸਮਾਜ ਦੀ ਅਗਵਾਈ 'ਚ ਮੁੱਦਿਆਂ ਦੇ ਸਭ ਨੇ ਪ੍ਰਸਤਾਵ ਜਿਹੜਾ ਵਾ ਉਹ ਹਾਮੀ ਭਰੀ ਹੈ, ਸਭ ਨੇ ਸਮਰਥਨ ਜਤਾਈ ਹੈ, ਸਮਰਥਨ ਕੀਤਾ ਇਸ ਗੱਲ ਦਾ, ਔਰ ਇਹ ਕੇਵਲ ਅੱਜ ਤੱਕ ਸੀਮਤ ਨਹੀਂ ਰਹੂਗਾ।
ਕਿਹੜੇ ਮੁੱਦੇ ਨੇ ਜਿਹੜੇ ਰੱਖੇ ਗਏ?
ਇਹਨਾਂ ਮੁੱਦਿਆਂ ਦੇ ਵਿੱਚ ਇੱਕ ਤਾਂ ਹਿੰਦੂ ਬੋਰਡ ਜਿਹੜਾ ਆਏ ਦਿਨ ਜਿਹੜੀ ਆ ਸਾਡੀ ਧਰਮ ਦੀ ਬੇਅਦਬੀ ਹੁੰਦੀ ਹੈ, ਮੰਦਿਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੰਮ ਹੁੰਦਾ, ਸਾਡੇ ਮੰਦਿਰਾਂ ਦਾ ਮੈਂ ਸਮਝਦਾ ਜਿਹੜਾ ਪੈਸਾ ਉਹ ਸਰਕਾਰਾਂ ਦੇ ਹੈਂਡਓਵਰ ਹੈ। ਕਿਉਂ ਸਾਡੇ ਸਮਾਜ ਨੂੰ ਉਹ ਪੈਸਾ ਨਹੀਂ ਮਿਲਦਾ? ਕਿਉਂ ਸਾਡੇ ਸਮਾਜ ਨੂੰ ਪ੍ਰਫੁੱਲਿਤ ਨਹੀਂ ਕੀਤਾ ਜਾਂਦਾ? ਸਾਡੇ ਬਹੁਤ ਸਾਰੇ ਐਸੇ ਪਰਿਵਾਰ ਨੇ, ਧਰਮ ਪਰਿਵਰਤਨ ਦੀ ਗੱਲ ਹਰ ਕੋਈ ਕਰਦਾ, ਲੇਕਿਨ ਉਹਦੀ ਜੜ੍ਹ ਕੀ ਹੈ? ਬੇਰੁਜ਼ਗਾਰੀ, ਲੋਕਾਂ ਦੇ ਘਰ 'ਚ ਸਹੂਲਤਾਂ ਨਹੀਂ ਹੈ। ਉਹ ਮੰਦਿਰਾਂ ਦਾ ਪੈਸਾ ਸਹੀ ਸਹੂਲਤਾਂ 'ਚ ਲੱਗੇ, ਲੋਕਾਂ ਨੂੰ ਫ੍ਰੀ ਇਲਾਜ, ਫ੍ਰੀ ਸਿੱਖਿਆ ਮਿਲੇ। ਕਿਉਂ ਸਾਡਾ ਧਰਮ ਕਿਤੇ ਜਾਂਦਾ ਨਹੀਂ? ਸਨਾਤਨ ਧਰਮ ਬਹੁਤ ਵਿਸ਼ਾਲ ਧਰਮ ਹੈ। ਦੂਸਰਾ, ਇਹਦੇ ਵਿੱਚ ਅਸੀਂ ਜਿਹੜੇ ਪਰਿਵਾਰ ਜਿਨ੍ਹਾਂ ਉੱਪਰ ਹਮਲੇ ਹੋਏ ਆ, ਚਾਹੇ ਅੱਤਵਾਦ ਪੀੜਤ ਜਿਹੜੇ ਪੰਜਾਬ ਦੇ ਪੈਂਤੀ ਹਜ਼ਾਰ ਨੇ, ਉਹਨਾਂ ਨੂੰ ਮੁਆਵਜ਼ੇ ਦੀ ਗੱਲ ਕੀਤੀ ਹੈ। ਤੀਸਰਾ ਤਾਂ ਬਹੁਤ ਅਹਿਮ, ਜਿਹੜਾ ਸਾਡੇ ਹਿੰਦੂ ਸਮਾਜ ਦੇ ਹਰ ਇੱਕ ਦੇਵੀ ਦੇਵਤਾ ਗਣ ਦੇ ਹੱਥ 'ਚ ਸ਼ਸਤਰ ਹੈ, ਸਾਨੂੰ ਵੀ ਤ੍ਰਿਸ਼ੂਲ ਜਿਹੜਾ ਭਗਵਾਨ ਭੋਲੇਨਾਥ ਦਾ, ਉਹ ਸਭ ਨੂੰ ਜਿਹੜੀ ਮਾਨਤਾ ਦਿੱਤੀ ਜਾਵੇ ਹਿੰਦੂ ਸਮਾਜ ਨੂੰ ਆਪਣੀ ਸੇਫਟੀ ਨੂੰ, ਕਿਉਂਕਿ ਪੰਜਾਬ ਦਾ ਹਿੰਦੂ ਅੱਜ ਅਸੁਰੱਖਿਅਤ ਮਹਿਸੂਸ ਕਰ ਰਿਹਾ। ਲਗਾਤਾਰ ਜਦ ਦੀ ਇਹ ਪਿਛਲੇ ਕੁਝ ਸਮੇਂ ਤੋਂ ਸਰਕਾਰ ਬਣੀ ਹੈ, ਲਗਾਤਾਰ ਪੰਜਾਬ ਦੇ ਵਿੱਚ ਹਿੰਦੂ ਆਗੂਆਂ ਤੇ ਹਮਲੇ ਹੋ ਰਹੇ ਹੈ, ਗੋਲੀਬਾਰੀ ਹੋ ਰਹੀ ਹੈ। ਅੱਜ ਵੀ ਦੇਖੋ ਪਟਿਆਲੇ ਦੇ ਵਿੱਚ ਅਮਰਨਾਥ ਯਾਤਰਾ ਤੋਂ ਵਾਪਸ ਪਰਤੀ ਬੱਸ ਦੇ ਉੱਤੇ ਤੀਹ ਪੈਂਤੀ ਹਮਲਾਵਰਾਂ ਨੇ ਕਿਰਪਾਨਾਂ ਦੇ ਨਾਲ ਗੋਲੀਆਂ ਚਲਾ ਕੇ ਉਹਨਾਂ ਤੇ ਹਮਲਾ ਕੀਤਾ। ਇਹ ਲਗਾਤਾਰ ਪੰਜਾਬ 'ਚ ਕਦ ਤੱਕ ਚੱਲੇਗਾ ਤੇ ਪੰਜਾਬ ਦਾ ਹਿੰਦੂ ਕਿਹਦੀ ਵੇਟ 'ਚ ਹੈ? ਅੱਜ ਗੋਰਾ ਥਾਪੜ ਜੀ ਉੱਤੇ ਹਮਲਾ ਹੋਇਆ, ਸਾਡੇ ਜਿਹੜੇ ਜਿਨ੍ਹਾਂ ਨੂੰ ਦਰਕਨਾਰ ਕਰਤਾ, ਜਿਹੜੇ ਅੱਜ ਕੇਂਦਰ 'ਚ ਮੰਤਰੀ ਬਣੇ ਰਵਨੀਤ ਬਿੱਟੂ, ਉਹਨਾਂ ਕੋਲ ਇੱਕ ਧਾਰਮਿਕ ਫੰਕਸ਼ਨ 'ਚ ਪਹੁੰਚਣ ਦਾ ਸਮਾਂ ਸੀ, ਲੇਕਿਨ ਗੋਰਾ ਥਾਪੜ ਦਾ ਹਾਲ ਚਾਲ ਪਤਾ ਕਰਨ ਦਾ ਸਮਾਂ ਨਹੀਂ ਸੀ। ਜਿਹੜੇ ਇੱਥੋਂ ਚੁਣੇ ਗਏ ਰਾਜਾ ਵੜਿੰਗ ਜੀ, ਉਹਨਾਂ ਕੋਲ ਉਸ ਗੋਰਾ ਥਾਪੜ ਨੂੰ ਮਿਲਣ ਦਾ ਸਮਾਂ ਨਹੀਂ ਸੀ, ਲੇਕਿਨ ਵੋਟਾਂ ਤੋਂ ਪਹਿਲਾਂ ਹਰ ਇੱਕ ਜਿਹੜਾ ਵਾ ਰਾਜਨੀਤਿਕ ਦਲ ਸਾਨੂੰ ਗਲ ਨਾਲ ਲਾਉਣ ਦੀ ਗੱਲ ਕਰਦਾ, ਲੇਕਿਨ ਵੋਟਾਂ ਤੋਂ ਬਾਅਦ ਭੁੱਲ ਜਾਂਦਾ।
ਕੋਈ ਐਨ ਆਈ ਦੀ ਐਨ ਆਈ ਦੀ
ਬਿਲਕੁਲ, ਇਸ ਕੇਸ ਦੇ ਵਿੱਚ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਔਰ ਬਿਲਕੁਲ ਸਪਸ਼ਟ ਫੇਅਰ ਜਾਂਚ ਹੋਣੀ ਚਾਹੀਦੀ, ਕਿਉਂਕਿ ਲਗਾਤਾਰ ਹੀ ਇਹ ਪੰਜਾਬ 'ਚ ਹੋ ਗਿਆ, ਟਾਰਗੇਟ ਕਿਲਿੰਗ ਹੋ ਰਹੀ ਹੈ, ਲਗਾਤਾਰ ਪੰਜਾਬ 'ਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਔਰ ਜਿਹੜਾ ਦੇਸ਼ ਇੱਧਰ ਦੀ ਗੱਲ ਕਰਦਾ, ਬੜੀ ਦੇਖੋ ਇੱਕ ਹੈਰਾਨੀ ਦੀ ਗੱਲ ਹੈ, ਗੋਰਾ ਥਾਪੜ ਇੰਸੀਡੈਂਸ ਤੋਂ ਬਾਅਦ, ਇਸ ਹਮਲੇ ਤੋਂ ਬਾਅਦ ਜਦੋਂ ਪੂਰੇ ਦੇਸ਼ 'ਚ ਚਰਚਾ ਹੋਈ ਤੁਹਾਡੀ ਬਦੌਲਤ, ਮੀਡੀਆ ਦੀ ਬਦੌਲਤ, ਤਾਂ ਲੁਧਿਆਣੇ ਦੇ ਸੀਪੀ ਸਾਹਿਬ ਵੱਲੋਂ ਇੱਕ ਆਰਡਰ ਜਾਰੀ ਹੁੰਦਾ ਹੇਟ ਸਪੀਚ ਦੇ ਉੱਤੇ। ਇਹ ਆਰਡਰ ਉਦੋਂ ਕਿਉਂ ਨਹੀਂ ਜਾਰੀ ਹੁੰਦੇ ਜਦੋਂ ਇਸ ਹਮਲੇ ਤੋਂ ਬਾਅਦ ਕੁਝ ਲੋਕ ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਆ, ਜਾਗੋ ਕੱਢਣ ਦੀ ਗੱਲ ਕਰਦੇ ਆ? ਇਹ ਉਹਨਾਂ ਵੱਲੋਂ ਕਿਉਂ ਨਹੀਂ ਇਹ ਹੇਟ ਸਪੀਚ ਦੇ ਆਰਡਰ ਜਾਰੀ ਕੀਤੇ ਜਾਂਦੇ?
ਮੀਟਿੰਗ ਸੰਪੰਨ ਹੋ ਚੁੱਕੀ ਹੈ ਤੁਹਾਡੀ?
ਬਿਲਕੁਲ, ਮੀਟਿੰਗ ਹਾਲੇ ਚੱਲ ਰਹੀ ਹੈ, ਸਾਡੇ ਹਿੰਦੂ ਆਗੂ ਸਾਰੇ ਇੱਕ ਇੱਕਮਤ ਹੋ ਕੇ ਬੈਠੇ ਆ ਔਰ ਅੱਗੋਂ ਵੀ ਇਸ ਤਰੀਕੇ ਦੇ ਨਾਲ ਹਰ ਇੱਕ ਜ਼ਿਲ੍ਹੇ ਦੇ ਵਿੱਚ
ਨੇ ਕਿਹੜੇ ਕਿਹੜੇ?
ਅੱਜ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ।
ਸਾਰੇ ਸਾਂਝੇ ਨੇ ਯਾਰ।
ਤੁਸੀਂ ਹਰ ਵਾਰੀ ਸਾਡੀ ਹਿੰਦੂ ਸਮਾਜ ਦੀ ਆਵਾਜ਼ ਬਣ ਕੇ ਲੋਕਾਂ ਤੱਕ, ਪ੍ਰਸ਼ਾਸਨ ਤੱਕ ਸਾਡੀ ਆਵਾਜ਼, ਸਾਡੇ ਸਮਾਜ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਮਾਫੀ ਵੀ ਮੰਗਦਾ ਵੀ ਸਾਡੇ ਟਾਈਮ ਜਿਹੜਾ ਮੀਟਿੰਗ ਦਾ ਥੋੜਾ ਵੱਧ ਗਿਆ, ਉਹਦੇ ਕਰਕੇ ਤੁਹਾਨੂੰ ਥੋੜੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਝੇਲਣਾ ਪਿਆ। ਅੱਜ ਜਿਹੜੀ ਮੀਟਿੰਗ ਸੀ, ਤੁਹਾਨੂੰ ਪਤਾ ਬੀਤੇ ਦਿਨੀ ਸਾਡੇ ਵੱਡੇ ਭਰਾ ਸੰਦੀਪ ਗੋਰਾ ਥਾਪੜ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ, ਆਤੰਕਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਹਿੰਦੂ ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ ਹਿੰਦੂ ਸੰਗਠਨ ਨੇ ਵੱਖ-ਵੱਖ, ਜਿਹੜੇ ਹਿੰਦੂ ਸ਼ਕਤੀ ਲਈ ਕੰਮ ਕਰਦੇ ਨੇ, ਸਨਾਤਨ ਧਰਮ ਲਈ ਕੰਮ ਕਰਦੇ ਨੇ, ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ, ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ, ਚਾਹੇ ਕੋਈ ਵੀ ਲਾ ਲਓ, ਮੈਂ ਇਹ ਨਹੀਂ ਗੱਲ ਕਹਿੰਦਾ, ਚਾਹੇ ਸਿੱਖ ਗੱਲ ਕਰਦੇ ਆ ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ, ਜੇ ਮੁਸਲਮਾਨਾਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ, ਈਸਾਈਆਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ। ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਧਰਮ ਦੀ ਜਿਹੜੀ ਲੜਾਈ ਹੈ, ਉਹ ਉਹ ਸਟੇ ਮਤਲਬ ਇੱਕ ਸਨਾਤਨ ਅਲੱਗ ਖੜਾ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ। ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ, ਗਲਤ ਗਲਤ ਸ਼ਬਦਾਵਲੀ ਜਿਹੜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੋਲੀਪੌਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ। ਕੁਝ ਮੁੱਦੇ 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 ਬਣਾ ਦਿਓ ਯਾਰ, ਬੁਲਾਇਆ ਪੇਪਰ ਮੰਗਾਓ।
ਪੇਪਰ ਨਹੀਂ ਆਇਆ ਉਹਦੇ ਮੈਂ ਦੱਸ ਦਿੰਦਾ, ਚੇਤੇ ਨੇ।
ਮੁੱਦੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗਠਨ ਕੀਤੇ ਸੀ, ਉਹਦੇ 'ਚ ਇੱਕ ਸੀਗਾ, ਇੱਕ ਤਾਂ ਸੰਦੀਪ ਗੋਰਾ ਥਾਪਰ ਜੀ ਦੀ ਜਿਹੜੀ ਜਾਂਚ ਹੈ ਉਹ ਇੱਕ ਨੈਸ਼ਨਲ ਏਜੰਸੀ ਐਨ ਆਈ ਏ ਤੋਂ ਜਾਂ ਸੀ ਬੀ ਆਈ ਤੋਂ ਕਰਾਈ ਜਾਵੇ, ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ, ਗਵਰਨਰ ਸਾਹਿਬ ਨੂੰ। ਔਰ ਉਸ ਤੋਂ ਬਾਅਦ ਹਿੰਦੂਆਂ ਦੀ ਗੱਲ ਰੱਖਣ ਲਈ, ਸਾਡੀ ਗੱਲ ਰੱਖਣ ਲਈ ਸਾਡੇ ਕੋਲ ਕੋਈ ਪਲੇਟਫਾਰਮ ਹੀ ਹੈ ਨਹੀਂ। ਹਿੰਦੂ ਬੋਰਡ ਦਾ ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ, ਜਿਹਦੇ ਸਾਡੇ ਹਿੰਦੂ ਸਮਾਜ ਦੇ ਜਿਹੜੇ ਮੋਹਰੀ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਪਾਇਆ ਜਾਵੇ ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪਾਰਟਿਕੂਲਰ ਸਰਕਾਰ ਕੋਲ ਵੀ ਅਦਾਰਾ ਹੋਵੇ ਵੀ ਸਾਡੀ ਗੱਲ ਹਿੰਦੂ ਸਰਕਾਰ ਤੱਕ ਪਹੁੰਚੇ, ਪੰਜਾਬੀ ਹਿੰਦੂ ਦੀ ਗੱਲ। ਤੀਜਾ ਉਹਦੇ 'ਚ ਸੀਗਾ ਵੀ ਹਿੰਦੂਆਂ ਦੀ ਸੁਰੱਖਿਆ ਨੂੰ ਜਿਹੜਾ ਉਹ ਯਕੀਨੀ ਬਣਾਈ ਜਾਵੇ। ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨਮੈਨ ਦਿਓ, ਨਾ ਗਨਮੈਨ ਦੀ ਰਾਜਨੀਤੀ 'ਚ ਅਸੀਂ ਆਉਂਦੇ ਹਾਂ, ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਲਈ, ਸਮਾਜ ਲਈ, ਉਹਨਾਂ ਤੇ ਹਮਲੇ ਹੋ ਰਹੇ ਨੇ। ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਅਸੀਂ ਮੰਗ ਪੱਤਰ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ 'ਚ ਕਿੰਨੀ ਜ਼ਰੂਰੀ ਨਹੀਂ ਗਨਮੈਨ ਨਾਲ ਹੀ ਹੈ ਵੀ ਅਸੀਂ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ।
ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਕ, ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸਨ ਕਰਦਾ। ਉਹਦੇ ਤੇ ਕੁਇਕ ਕਾਰਵਾਈ ਵਾਸਤੇ ਅਸੀਂ ਗਿਆਪਨ ਦੇਵਾਂਗੇ, ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ। ਤੀਸਰਾ, ਜਿਵੇਂ ਸਿੱਖ ਸਮਾਜ ਦੇ ਜੇ ਆਪਾਂ ਪਾਰਟਿਕੂਲਰ ਮੈਂ ਗੱਲ ਕਰ ਰਿਹਾ, ਮੈਂ ਕਿਸੇ ਸਮਾਜ ਨੂੰ ਟਾਰਗੇਟ ਨਹੀਂ ਕਰ ਰਿਹਾ, ਜਿਵੇਂ ਸ਼੍ਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ, ਠੀਕ ਹੈ ਨਾ, ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ, ਰਿਵਾਜ ਬਹੁਤ ਪੁਰਾਣੇ ਨੇ, ਲੇਕਿਨ ਇਹ ਹੈ ਵੀ ਅੱਗੇ ਅੱਗੇ ਚੱਲਦੇ ਨਹੀਂ ਆਏ। ਸੋ ਅਸੀਂ ਜਿਹੜਾ ਭੋਲੇਨਾਥ ਜੀ ਦਾ ਤ੍ਰਿਸ਼ੂਲ ਹੈ, ਜਿਵੇਂ ਤ੍ਰਿਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ, ਸਾਡੀ ਅਸੀਂ ਇਹ ਮਤਲਬ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ੍ਹ ਹੈ, ਧਾਰਮਿਕ ਚਿੰਨ੍ਹ, ਉਹ ਤ੍ਰਿਸ਼ੂਲ ਨੂੰ ਮਾਨਤਾ ਦਿੱਤੀ ਜਾਵੇ। ਜਿਵੇਂ ਸਿੱਖ ਸਮਾਜ ਦੇ ਲੋਕ ਸ਼੍ਰੀ ਸਾਹਿਬ ਪਾ ਕੇ ਘੁੰਮਦੇ ਨੇ, ਅਸੀਂ ਸਰੇਆਮ ਇਹ ਤ੍ਰਿਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ। ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦੇਣ ਜਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ ਹਿੰਦੂ ਆਪਣੀ ਸੁਰੱਖਿਆ ਲਈ ਜਾਂ ਆਪਣੇ ਧਾਰਮਿਕ ਚਿੰਨ੍ਹ ਨੂੰ ਕੈਰੀ ਨਹੀਂ ਕਰ ਸਕਦਾ, ਤੇ ਜਿਹੜਾ ਧਾਰਮਿਕ ਚਿੰਨ੍ਹਾਂ ਦੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇਆਮ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਨੇ, ਉਹ ਨੁਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ। ਤੇ ਪੰਜਾਬ ਦੇ ਮੰਦਰ ਲਈ, ਜਿਵੇਂ ਬੀਤੇ ਦਿਨੀ ਤੁਸੀਂ ਸਾਰੇ ਜਾਣਦੇ ਹੋਗੇ, ਸ਼ੰਗਲਾ ਵਾਲੇ ਸ਼ਿਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ। ਸੋ ਮੰਦਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜਿਹੜੀ ਪੰਜਾਬ ਦੇ ਅੱਜ ਵਿਭਿੰਨ ਵਿਭਿੰਨ ਸੰਗਠਨਾਂ ਦੇ ਜਿਹੜੇ ਮੋਹਤਬਾਰ ਲੀਡਰ ਨੇ ਉਹ ਇਕੱਠੇ ਹੋਏ ਨੇ, ਤੇ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ, ਜਿਹਦੇ 'ਚ ਪੰਜਾਬ ਦੇ ਕੋਈ ਵੀ ਹਿੰਦੂਆਂ ਦੇ ਮੁੱਦੇ ਨੂੰ, ਇਹ ਨਹੀਂ ਹੋਈ ਅਲੱਗ-ਅਲੱਗ ਡਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ, ਉਹ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ, ਵੀ ਮੇਰਾ ਕੰਮ ਨਹੀਂ ਹੈਗਾ। ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ, ਉਹਦੇ ਤੇ ਉਹ ਕੋਰ ਕਮੇਟੀ ਇਕਜੁੱਟ ਹੋ ਕੇ ਕੰਮ ਕਰੇਗੀ। ਇਹ ਅੱਜ ਦੇ ਜਿਹੜਾ ਸਾਡੀ ਮੀਟਿੰਗ ਦਾ ਮੁੱਦਾ ਸੀਗਾ। ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਣਸ਼ੀਲਤਾ ਹੈ ਉਹਨੂੰ ਨਾ ਪਰਖਿਆ ਜਾਵੇ।
ਸੰਦੀਪ ਗੋਰੇ ਥਾਪਰ ਨੂੰ ਲੈ ਕੇ ਕੋਈ?
ਸੰਦੀਪ ਗੋਰਾ ਥਾਪਰ ਨੂੰ ਜੀ ਤੀਜਾ ਬੰਦਾ ਉਹਨਾਂ ਦਾ ਹਾਲੇ ਨਹੀਂ ਫੜਿਆ ਗਿਆ। ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਵੀ ਮਤੇ 'ਚ ਅਸੀਂ ਪਾਇਆ। ਔਰ ਦੂਜੀ ਗੱਲ, ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ, ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਰ ਕੀਤਾ, ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਉਣ ਲਈ, ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ, ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ, ਹਿੰਦੂ ਕਮਿਊਨਿਟੀ ਨੂੰ ਜਗਾਉਣ ਲਈ ਅੰਮ੍ਰਿਤਸਰ ਤੋਂ ਅਗਲੇ ਹਫਤੇ ਤੋਂ ਪਹਿਲੀ ਜਾਗੋ ਜਿਹੜੀ ਹੈ ਹਿੰਦੂਆਂ ਨੂੰ ਜਗਾਉਣ ਲਈ ਜਾਗੋ ਵਿਭਿੰਨ ਵਿਭਿੰਨ ਸ਼ਹਿਰਾਂ 'ਚ ਕੱਢੀ ਜਾਏਗੀ। ਉਹਦੀ ਪਹਿਲੀ ਕੜੀ ਦੇ ਵਿੱਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅੰਮ੍ਰਿਤਸਰ ਤੋਂ ਅਸੀਂ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਹਰ ਹਫਤੇ ਲੜੀਵਾਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਹੈ ਹਿੰਦੂਆਂ ਨੂੰ ਜਗਾਉਣ ਲਈ, ਉਹ ਕੱਢੀ ਜਾਊਗੀ। ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਾ ਮਤਲਬ ਸਾਡਾ ਉਹ ਸੀਗਾ, ਉਹ ਤੁਹਾਨੂੰ ਕਰਤਾ। ਹੋਰ ਕੋਈ ਸਵਾਲ ਹੈ ਤਾਂ ਤੁਸੀਂ ਦੱਸੋ।
ਇਹ ਜਾਗੋ ਬੜਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ, ਇਹ ਕੀ ਹੈਗਾ? ਕਿਉਂਕਿ ਅ, ਪੰਜਾਬੀ ਜਿਹੜੇ
ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਤੇ ਕੀ ਬਣਿਆ, ਅਸੀਂ ਤਾਂ ਆਪਣੇ ਮਤਾ ਪਾਸ ਕੀਤਾ, ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਉਣ ਲਈ ਜਾਗੋ ਸ਼ੁਰੂ ਕਰਨੀ ਹੈ।
ਉਹ ਕਹਿੰਦੇ ਸਿੱਖਾਂ ਨੂੰ ਉਕਸਾਉਣ ਵਾਸਤੇ ਵੀ ShivSena ਵਾਲੇ ਇੱਦਾਂ ਕਰਦੇ ਆ।
ਦੇਖੋ ਜੀ, ਜਦੋਂ ਜਦੋਂ ਤੱਕ ਕੋਈ ਹੋਰ ਗੱਲ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ ਹਿੰਦੂ ਮੁਸਲਿਮ ਦਾ, ਠੀਕ ਹੈ ਨਾ, ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ, ਨਾ ਪ੍ਰਸ਼ਾਸਨ ਨੂੰ ਨਾ ਸਮਾਜ ਨੂੰ। ਅਸੀਂ ਕੋਈ ਗੱਲ ਕਹਿ ਦਈਏ ਅਸੀਂ ਸਿੱਖਾਂ ਨੂੰ ਉਕਸਾ ਰਹੇ ਹਾਂ, ਕਿੱਦਾਂ ਉਕਸਾ ਰਹੇ ਹਾਂ ਦੱਸੋ? ਕਿੱਥੇ ਨਾਮ ਲਿੱਤਾ ਸਿੱਖ ਮੈਂ, ਕਿੱਦਾਂ ਲੈ ਰਿਹਾ?
ਨਹੀਂ, ਚਲੋ ਲੱਗਦਾ ਕਿ ਲੱਗਦਾ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ।
ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਜੀ, ਸਾਰਾ ਬੋਝ ਮੇਰੇ ਤੇ ਨਾ ਪਾਓ। ਭਾਈਚਾਰਕ ਸਾਂਝ ਉਦੋਂ ਨਿਭਦੀ, ਤਾੜੀ ਨਾ ਐਦਾਂ ਵੱਜੂਗੀ, ਐਦਾਂ ਨਹੀਂ ਵੱਜਣੀ। ਮਤਲਬ ਹਰ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਧਿਆਂ ਤੇ ਹੀ ਪਾ ਦੋਗੇ ਵੀ ਤੁਹਾਡਾ ਤਾਂ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ? ਸਾਨੂੰ ਥੱਪੜ ਵੀ ਮਾਰੋ, ਸਾਨੂੰ ਰੋਣ ਵੀ ਨਾ ਦਿਓ, ਇਹ ਕੰਮ ਤਾਂ ਨਾ ਨਾ ਕਰੋ। ਘੱਟੋ ਘੱਟ ਸਾਨੂੰ ਵੀ ਤਕਲੀਫ ਹੁੰਦੀ, ਸਾਡਾ ਬੰਦਾ ਉਹ ਮਾਰ ਕੇ ਚਲੇ ਗਏ ਆਪਣੇ ਵੱਲੋਂ। ਅੱਜ ਸੰਦੀਪ ਗੋਰਾ ਥਾਪਰ ਬਚ ਗਿਆ, ਲੇਕਿਨ ਸਹੀ ਮਾਇਨੇ 'ਚ ਸੋਚੋ ਉਹ ਬਚ ਗਿਆ? ਅੱਜ ਤਾਂ ਉਹ ਡੀਐਮਸੀ ਬੈਠਾ ਹੈ, ਉਹ ਦਰਦ ਨਹੀਂ ਹੁੰਦੀ ਹੋਊਗੀ, ਉਹਨੂੰ ਗੋਲੀ ਦੇ ਦਊਗਾ ਡਾਕਟਰ, ਮਿੰਟ ਬਾਅਦ ਇੰਜੈਕਸ਼ਨ ਲਾ ਦਊਗਾ, ਜਦੋਂ ਘਰ ਆਊਗਾ ਉਦੋਂ ਪਤਾ ਲੱਗੂਗਾ ਨਸ ਕਿੱਥੋਂ ਕਿੱਥੋਂ ਕੱਟੀ ਗਈ ਹੈ, ਨਸ ਕਿੱਥੋਂ ਕਿੱਥੋਂ ਕੱਟੀ ਹੈ, ਕਿੱਥੋਂ ਫਟੀ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਵੀ ਬੇਨਤੀ ਹੈ ਵੀ ਉਕਸਾ ਰਹੇ ਕੀ ਅਸੀਂ ਉਕਸਾਇਆ? ਅਸੀਂ ਆਪਣੀ ਗੱਲ ਕਰਨ ਆਏ ਹਾਂ, ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਠੀਕ ਹੈ ਨਾ? ਸੋ ਮੈਂ ਆਪਣੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦਾ, ਤੁਸੀਂ ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ, ਸਾਨੂੰ ਕੋਈ ਫੰਡ ਤਾਂ ਨਹੀਂ ਦੇ ਰਿਹਾ। ਅਸੀਂ ਆਪਣੇ ਬਿਜ਼ਨਸ, ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ। ਤੁਹਾਡੇ ਕੋਲ ਗਾਲਾਂ ਵੀ ਖਾ ਰਹੇ ਹਾਂ, ਆਪਣੇ ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਹਾਂ। ਆ ਸੰਦੀਪ ਗੋਰਾ ਥਾਪਰ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ, ਅਸੀਂ ਸਫਰ ਹੋ ਰਹੇ ਹਾਂ, ਬਾਕੀ ਸਮਾਜ ਨੂੰ ਕੀ ਹੋ ਗਿਆ? ਗੋਰੇ ਥਾਪਰ ਨੇ ਕਿਹਦੇ ਨਾਲ ਠੱਗੀ ਮਾਰ ਲਈ, ਕਿਹਨੂੰ ਮਾਰਤਾ, ਕਿਹਨੂੰ ਗਲਤ ਕਹਿਤਾ? ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ, ਕਿਹੜੇ ਇੱਕ ਹਿੰਦੂ ਲੀਡਰ ਦੀ, ਇੱਕ ਹਿੰਦੂ ਲੀਡਰ ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲਿਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ।
ਸਾਨੀ ਸਾਹਿਬ, ਆਪਣੇ ਆਪਣੇ ਧਰਮ ਦੀ ਗੱਲ ਰੱਖਣਾ ਹਰ ਇੱਕ ਸ਼ਖਸ ਦਾ ਫਰਜ਼ ਹੈ। ਹਿੰਦੂ ਹਿੰਦੂ ਧਰਮ ਦੀ ਗੱਲ ਕਰੇ, ਮੁਸਲਮਾਨ ਇਸਲਾਮ ਦੀ ਗੱਲ ਕਰੇ, ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਹਾਂ, ਉਹ ਕਿੰਨਾ ਕੁ ਵਾਜਬ ਹੈ?
ਮੈਨੂੰ ਠਾਰੂ ਸਾਹਿਬ ਇਹ ਦੱਸੋ, ਮੈਂ ਦੋ ਸੌ ਵੀਡੀਓ ਹੁਣ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਤੇ ਟਿੱਪਣੀਆਂ ਹੁੰਦੀਆਂ। ਤੁਸੀਂ ਕੰਜਕਾਂ ਕਿਉਂ ਬਿਠਾਉਂਦੇ ਹੋ ਜੀ? ਤੁਸੀਂ ਕਰਵਾ ਚੌਥ ਦੀ ਜਨਾਨੀਆਂ ਵਰਤ ਕੇ ਰੱਖਦੀਆਂ? ਅਸੀਂ ਤੇ ਨਹੀਂ ਕਿਹਾ।
ਮੈਂ ਉਹੀ
ਸਾਨੂੰ ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਕਿਉਂ?
ਨਹੀਂ, ਦੋ ਚਾਰ ਦੋ ਚਾਰ ਬੰਦਿਆਂ ਲਈ ਸਾਰੀ ਕਮਿਊਨਿਟੀ ਨੂੰ।
ਇੱਕ ਮਿੰਟ, ਇੱਕ ਮਿੰਟ ਬਾਜੀ, ਸਾਨੂੰ ਇਹ ਕਿਹਾ ਜਾਂਦਾ, ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ, ਇੱਕ ਮਿੰਟ ਭਾਨੂੰ ਭਾਨੂੰ ਇੱਕ ਮਿੰਟ, ਸਾਨੂੰ ਕਿਹਾ ਜਾਂਦਾ ਸ਼ਿਵਲਿੰਗ ਤੇ ਦੁੱਧ ਕਿਉਂ ਚੜਾਉਂਦੇ ਹੋ?
ਜਿਹੜੇ ਦੋ ਚਾਰ ਬੰਦੇ ਬੋਲਦੇ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਉਹਨਾਂ ਦਾ ਸਮਰਥਨ ਕਿਉਂ ਹੁੰਦਾ?
ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਵੇਰੇ ਜਦੋਂ ਬੀੜ ਸਾਹਿਬ ਆਂਦੀ ਉਦੋਂ ਦੁੱਧ ਕਿਉਂ ਡੋਲਿਆ ਜਾਂਦਾ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸ਼ਖਸ।
ਗੱਲ ਇਹ ਹੈ ਵੀ ਸਾਡੀ ਗੱਲ ਕਿਉਂ ਫੜਦੇ ਹੋ? ਜਿਹੜੇ ਬੰਦੇ ਥਾਪਰ ਤੇ ਹਮਲਾ ਕਰਨ ਤੋਂ ਬਾਅਦ ਪਰਮਜੀਤ ਸਿੰਘ ਅਕਾਲੀ ਵਰਗੇ ਖੋਤੇ ਜ਼ਿੰਮੇਵਾਰੀ ਲੈ ਰਹੇ ਆ, ਫਿਰ ਕਹਿ ਰਹੇ ਮੈਂ ਪੈਸੇ ਲਾਉਂਗਾ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਜੀ। ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖਾਂ ਰੁਪਏ ਦੇ ਦਿੱਤੇ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ। ਇਹ ਮਰਨ ਤੋਂ ਪਹਿਲਾਂ ਨਹੀਂ ਸੁਪਾਰੀ ਦਿੰਦੇ, ਮਰਨ ਤੋਂ ਬਾਅਦ ਦਿੰਦੇ ਆ ਇੱਕ ਸਾਰੇ ਬੰਦਿਆਂ ਨੂੰ ਵੀ ਤੁਸੀਂ ਬੰਦੇ ਮਾਰੋ ਹਿੰਦੂ, ਅਸੀਂ ਤੁਹਾਨੂੰ ਪੈਸੇ ਦੇਵਾਂਗੇ।
ਉਹ ਸਰੇਆਮ ਕਹਿੰਦੇ, ਸ਼ਰੇਆਮ ਕਹਿੰਦੇ ਕਿ ਮਾਰੋ।
ਲਾ ਐਂਡ ਆਰਡਰ ਦੀ ਸਥਿਤੀ ਕੌਣ ਖਰਾਬ ਕਰ ਰਿਹਾ?